ਹਾਂਜੀ, ਅੱਜ ਆਪਾਂ ਬਣਾਵਾਂਗੇ ਜੀ ਅੰਗੂਰਾਂ ਤੇ ਲਾਲ ਮਿਰਚਾਂ ਦੀ ਇਹੋ ਜੀ ਚੀਜ਼ ਦੋਸਤੋ, ਤੁਹਾਨੂੰ ਆਉਣ ਲੱਗੀ ਆ ਜੀ ਬਹੁਤ ਪਸੰਦ।
ਓਹੋ ਪਵਨ, ਆਹ ਕੀ ਕਰ ਰਹੇ ਹੋ? ਮੈਨੂੰ ਤਾਂ ਸਮਝ ਨਹੀਂ ਆ ਰਹੀ, ਅੰਗੂਰਾਂ ਤੇ ਇੰਨੀਆਂ ਲਾਲ ਮਿਰਚਾਂ ਕਿਉਂ ਪਾਤੀਆਂ?
ਹਾਂਜੀ, ਇਹਨਾਂ ਅੰਗੂਰਾਂ ਤੋਂ ਬਹੁਤ ਹੀ ਟੇਸਟੀ ਚੀਜ਼ ਬਣੂਗੀ ਸੰਧੂ ਸਾਹਿਬ।
ਅੱਛਾ।
ਹਾਂਜੀ, ਤੇ ਆਜੋ ਆਪਾਂ ਅੱਜ ਦੋਸਤਾਂ ਨੂੰ ਵੀ ਦੱਸ ਦਿੰਨੇ ਆ। ਲੈਣੀ ਹੈ ਜੀ ਇੱਕ ਕੜਾਹੀ, ਤੇ ਕੜਾਹੀ ਦੇ ਵਿੱਚ ਆਪਾਂ ਥੋੜਾ ਜਿਹਾ ਪਾਵਾਂਗੇ ਜੀ ਦੇਸੀ ਘਿਓ। ਤੁਸੀਂ ਆਖੋਗੇ ਵਾਕਈ ਚ ਹੀ ਪਵਨ ਨੇ ਕੁਝ ਦੱਸਿਆ ਸੀ। ਇੰਨੀ ਕੁ ਆਪਾਂ ਪਾ ਲੈਂਦੇ ਆ ਜੀ ਸੌਂਫ।
ਠੀਕ ਆ।
ਤੇ ਹੁਣ ਆਪਾਂ ਕੀ ਕਰਾਂਗੇ, ਇਹਨੂੰ ਇਹਦੇ ਵਿੱਚ ਥੋੜਾ ਕੁ ਟਾਈਮ ਆ ਜਿਹੜਾ ਕਿ ਪਕਾਵਾਂਗੇ। ਤੇ ਨਾਲ ਹੀ ਆਪਾਂ ਇਹਦੇ ਵਿੱਚ ਜਿੰਨੀ ਆਪਾਂ ਸੌਂਫ ਪਾਈ ਆ ਉਨੀ ਆਪਾਂ ਪਾ ਲੈਂਦੇ ਆ ਜੀ ਕਲੌਂਜੀ।
ਠੀਕ ਆ।
ਹਾਂਜੀ, ਤੇ ਹੁਣ ਆਪਾਂ ਇਹਨੂੰ ਹਿਲਾਉਂਦੇ ਜਾਵਾਂਗੇ। ਤੇ ਦੋਸਤੋ ਇੱਧਰ ਆਪਾਂ ਲਏ ਸੀਗੇ ਜੀ ਅੰਗੂਰ, ਤੇ ਅੰਗੂਰਾਂ ਦੇ ਆਪਾਂ ਜਿਹੜੇ ਕਿ ਛੋਟੇ-ਛੋਟੇ ਪੀਸ ਆ ਜਿਹੜੇ ਕੱਟ ਲਏ, ਜਾਣੀ ਕਿ ਦੋ ਪੀਸ 'ਚ ਇੱਕ ਅੰਗੂਰ ਨੂੰ ਕੱਟ ਲਿਆ। ਤੇ ਜੇਕਰ ਤੁਹਾਡੇ ਕੋਲੇ ਛੋਟੇ ਅੰਗੂਰ ਨੇ ਫਿਰ ਉਹਨਾਂ ਨੂੰ ਤੁਸੀਂ ਇਸੇ ਤਰ੍ਹਾਂ ਸਾਬਤ ਵੀ ਪਾ ਸਕਦੇ ਹੋ।
ਠੀਕ ਆ।
ਠੀਕ ਹੈ ਜੀ।
ਠੀਕ ਆ।
ਤੇ ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਜਿਹੜੇ ਕਿ ਕਲੌਂਜੀ ਨੂੰ ਤੇ ਸੌਂਫ ਨੂੰ ਥੋੜਾ ਜਿਹਾ ਭੁੰਨਿਆ ਸੀ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਥੋੜਾ ਜਿਹਾ ਸੇਦਾ ਨਮਕ।
ਠੀਕ ਆ। ਠੀਕ ਆ।
ਥੋੜਾ ਜਿਹਾ ਸੇਦਾ ਨਮਕ ਇਹਦੇ ਵਿੱਚ ਪਾ ਦੇਣਾ। ਠੀਕ, ਦੋ ਫਾੜ ਅੰਗੂਰ ਕੀਤੇ ਹੋਏ ਸੀ, ਉਹ ਆਪਾਂ ਇਹਦੇ ਵਿੱਚ ਪਾਵਾਂਗੇ।
ਹੂੰ ਹੂੰ। ਠੀਕ ਆ।
ਇੱਕ ਕੌਲੀ ਆਪਾਂ ਅੰਗੂਰਾਂ ਦੀ ਲਈ ਸੀ, ਤੁਸੀਂ ਆਪਣੇ ਹਿਸਾਬ ਨਾਲ ਜੇ ਥੋੜੇ ਲੈਣੇ ਆ ਜਾਂ ਜ਼ਿਆਦਾ ਲੈਣੇ ਆ, ਜਿੰਨੀ ਕੁ ਤੁਸੀਂ ਚੀਜ਼ ਬਣਾਉਣੀ ਆ ਓਨਾ ਕੁ ਲੈ ਸਕਦੇ ਹੋ।
ਠੀਕ ਆ। ਪਵਨ, ਮੈਂ ਤਾਂ ਪਹਿਲੀ ਵਾਰੀ ਦੇਖ ਰਿਹਾ ਚੀਜ਼ ਬਣਦੀ।
ਹਾਂਜੀ, ਮੈਂ ਇੱਕ ਫਰੈਂਡ ਦੇ ਘਰੋਂ ਖਾ ਕੇ ਆਈ ਸੀਗੀ, ਉਹਨਾਂ ਨੇ ਬਹੁਤ ਹੀ ਟੇਸਟੀ ਅੰਗੂਰਾਂ ਦੀ ਜਿਹੜੀ ਖੱਟ ਮਿੱਠੀ ਚਟਨੀ ਬਣਾਈ ਸੀ।
ਅੱਛਾ, ਚਟਨੀ ਬਣੂਗੀ ਇਹਦੀ?
ਹਾਂਜੀ, ਤੇ ਫਿਰ ਮੈਂ ਉਹਨਾਂ ਨੂੰ ਪੁੱਛਿਆ ਵੀ ਕਿਵੇਂ ਬਣਾਈ ਸੀ, ਤੇ ਫਿਰ ਅੱਜ ਆਪਾਂ ਵੀ ਉਹ ਬਣਾਉਣ ਲੱਗੇ ਆ।
ਠੀਕ ਆ। ਠੀਕ ਆ।
ਹਾਂਜੀ, ਤੇ ਇਹਦੇ ਵਿੱਚ ਦੋਸਤੋ ਆਪਾਂ ਪਾਣੀ ਵਗੈਰਾ ਬਿਲਕੁਲ ਨਹੀਂ ਪਾਵਾਂਗੇ, ਕਿਉਂਕਿ ਆਪਣੇ ਜੂਸ ਵਾਲੇ ਅੰਗੂਰ ਹੈਗੇ ਆ ਤੇ ਪਾਣੀ ਦੀ ਕੋਈ ਜ਼ਰੂਰਤ ਨਹੀਂ। ਤੇ ਇਸੇ ਤਰ੍ਹਾਂ ਆਪਾਂ ਇਹਨਾਂ ਨੂੰ ਪਕਾਵਾਂਗੇ। ਜਿਵੇਂ ਹੁਣ ਇਹਦਾ ਰੰਗ ਹੈਗਾ ਹਰਾ, ਤੇ ਬਾਅਦ ਚ ਜਦੋਂ ਪੀਲੇ ਜਿਹੇ ਪੈ ਜਾਣਗੇ ਓਨਾ ਟਾਈਮ ਆਪਾਂ ਇਹਨਾਂ ਨੂੰ ਪਕਾਵਾਂਗੇ।
ਠੀਕ ਆ।
ਤੇ ਹੁਣ ਆਪਾਂ ਇਹਨਾਂ ਨੂੰ ਢੱਕ ਕੇ ਰੱਖ ਦਿੰਨੇ ਹਾਂ। ਹਾਂਜੀ, ਆਪਾਂ ਜਿਹੜੇ ਕਿ 2-3 ਮਿੰਟ ਅੰਗੂਰਾਂ ਨੂੰ ਇਸੇ ਤਰ੍ਹਾਂ ਹੀ ਪਕਾਇਆ ਸੀ, ਤੁਸੀਂ ਦੇਖ ਸਕਦੇ ਹੋ ਪਹਿਲਾਂ ਨਾਲੋਂ ਇਹਦਾ ਕਲਰ ਹੈ ਜਿਹੜਾ ਕਿ ਚੇਂਜ ਹੋ ਚੁੱਕਿਆ। ਤੇ ਇਹਨੂੰ ਆਪਾਂ ਹਜੇ ਥੋੜਾ ਕੁ ਟਾਈਮ ਹੋਰ ਪਕਾਵਾਂਗੇ, ਪਰ ਉਸ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਐਡ ਕਰ ਦਿੰਨੇ ਆ ਜੀ ਥੋੜਾ ਜਿਹਾ ਕਾਲਾ ਨਮਕ। ਥੋੜੇ ਥੋੜੇ ਪਾਉਣੇ ਆ, ਪਰ ਪਾਉਣੇ ਆਪਾਂ ਸਾਰੇ ਹੀ ਆ, ਕਿਉਂਕਿ ਇਹਦਾ ਟੇਸਟ ਫੇਰ ਹੀ ਵਧੀਆ ਖੱਟ ਮਿੱਠਾ ਜਿਹਾ ਬਣੂਗਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਥੋੜੀ ਜੀ ਕਾਲੀ ਮਿਰਚ ਪਾਊਡਰ, ਤੇ ਨਾਲੇ ਪਾਇਆ ਜੀ ਆਮਚੂਰ ਪਾਊਡਰ। ਤੇ ਇਹਨੂੰ ਆਪਾਂ ਹੋਰ ਪਕਾਵਾਂਗੇ ਜਦੋਂ ਕਿ ਇਹ ਪੂਰਾ ਆਪਣੇ ਮਤਲਬ ਕਿ ਅੰਗੂਰਾਂ ਚੋਂ ਜੂਸ ਨਿਕਲ ਜੂਗਾ।
ਹਾਂਜੀ।
ਹਾਂਜੀ, ਹੁਣ ਆਪਾਂ 2-3 ਮਿੰਟ ਹੋਰ ਪਕਾਉਣ ਤੋਂ ਬਾਅਦ ਦੋਸਤੋ ਆਪਾਂ ਜਿਹੜਾ ਕਿ ਢੱਕਣ ਦਿੰਨੇ ਆ ਚੱਕ, ਤੇ ਤੁਸੀਂ ਦੇਖ ਹੀ ਸਕਦੇ ਹੋ ਕਲਰ ਹੈ ਜਿਹੜਾ ਅੰਗੂਰਾਂ ਦਾ ਕਾਫੀ ਚੇਂਜ ਹੋ ਚੁੱਕਿਆ।
ਤੇ ਹੁਣ ਆਪਾਂ ਕੀ ਕਰਾਂਗੇ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਗੁੜ। ਤੁਸੀਂ ਜਿਹੜਾ ਕਿ ਸ਼ੱਕਰ ਵੀ ਪਾ ਸਕਦੇ ਹੋ ਜਾਂ ਚੀਨੀ ਜਾਂ ਮਿਸ਼ਰੀ ਕੁਛ ਵੀ ਪਾ ਸਕਦੇ ਹੋ, ਪਰ ਜੇ ਤੁਸੀਂ ਗੁੜ ਵਧੀਆ ਤੁਹਾਡੇ ਕੋਲੇ ਹੈਗਾ ਤਾਂ ਤੁਸੀਂ ਗੁੜ ਹੀ ਪਾਇਓ। ਗੁੜ ਆਪਾਂ ਜਿੰਨੇ ਅੰਗੂਰ ਲਏ ਸੀ ਉਸ ਤੋਂ ਅੱਧਾ ਪਾਵਾਂਗੇ। ਕੋਈ ਵੀ ਇਹਦੇ ਵਿੱਚ ਪਾਣੀ ਵਗੈਰਾ ਤੁਸੀਂ ਨਹੀਂ ਪਾਉਣਾਗਾ ਤੇ ਤੁਸੀਂ ਆਪਦੇ ਟੇਸਟ ਦੇ ਅਨੁਸਾਰ ਹੈ ਜਿਹੜਾ ਕਿ ਇਹਦੇ ਵਿੱਚ ਗੁੜ ਪਾ ਸਕਦੇ ਹੋ।
ਠੀਕ ਆ।
ਤੇ ਹੁਣ ਆਪਾਂ ਗੁੜ ਨੂੰ ਹੋਣ ਦਿੰਨੇ ਆ ਜੀ ਮੈਲਟ। ਗੁੜ ਵੀ ਪੱਕਣਾ ਜਿਹੜਾ ਸਟਾਰਟ ਹੋ ਜਾਊਗਾ। ਤੇ ਉਸ ਤੋਂ ਬਾਅਦ ਆਪਾਂ ਦੋਸਤੋ ਕੀ ਕੀਤਾ, ਥੋੜੇ ਜਿਹੇ ਆਪਾਂ ਅੰਗੂਰ ਲੈ ਕੇ ਤੇ ਉਹਨਾਂ ਦਾ ਆਪਾਂ ਜਿਹੜਾ ਕਿ ਪੇਸਟ ਬਣਾ ਕੇ ਇਹਦੇ ਵਿੱਚ ਪਾਤਾ।
ਠੀਕ ਆ।
ਹਾਂਜੀ, ਤੇ ਹੁਣ ਆਪਾਂ ਥੋੜੀ ਜਿਹੀ ਗੈਸ ਕਰਕੇ ਤੇਜ਼ ਤੇ ਆਪਾਂ ਇਹਨੂੰ ਹੋਰ ਜਿਹੜਾ ਕਿ ਪਕਾ ਲੈਨੇ ਆ। ਇਹਦੇ ਵਿੱਚ ਥੋੜੀ ਜਿਹੀ ਪਾ ਦਾਂਗੇ ਜੀ ਲਾਲ ਮਿਰਚ, ਠੀਕ ਹੈ ਜੀ। ਤੁਸੀਂ ਜੇ ਕਲਰ ਜ਼ਿਆਦਾ ਇਹਦਾ ਡਾਰਕ ਕਰਨਾ ਤਾਂ ਤੁਸੀਂ ਕਲਰ ਵਾਸਤੇ ਜਿਹੜੇ ਦੀਗੀ ਮਿਰਚ ਵੀ ਲੈ ਸਕਦੇ ਹੋ। ਤੇ ਇਹ ਆਪਾਂ ਜਿਹੜੇ ਕਿ ਨਾਰਮਲ ਮਿਰਚਾਂ ਲਈਆਂ ਹੈਗੀਆਂ ਜਿਹੜੀਆਂ ਆਪਾਂ ਆਮ ਸਬਜ਼ੀ ਦੇ ਵਿੱਚ ਪਾਉਂਦੇ ਹੁੰਨੇ ਆ। ਤੇ ਇਸੇ ਤਰ੍ਹਾਂ ਹੀ ਆਪਾਂ ਇਹਨਾਂ ਨੂੰ ਜਿਹੜਾ ਕਿ ਹਿਲਾਉਂਦੇ ਜਾਵਾਂਗੇ। ਹਾਂਜੀ, ਇਹ ਆਪਣੀ ਜਿਹੜੀ ਚਟਨੀ ਆ ਬਣ ਕੇ ਹੋ ਗਈ ਆ ਜੀ ਲਗਭਗ ਤਿਆਰ। ਤੇ ਹੁਣ ਆਪਾਂ ਇਹਨੂੰ ਜਿਹੜਾ ਕਿ ਬਾਉਲ ਦੇ ਵਿੱਚ ਪਾ ਲੈਂਦੇ ਆ ਤੇ ਗੈਸ ਕਰਤੀ ਆਪਾਂ ਬੰਦ। ਜਿੰਨਾ ਚਿਰ ਮਰਜ਼ੀ ਰੱਖੋ। ਜੇ ਤੁਸੀਂ ਦੋਸਤੋ ਇਹਨੂੰ ਜ਼ਿਆਦਾ ਹੋਰ ਮਤਲਬ ਕਿ ਪਤਲੀ ਰੱਖਣਾ ਚਾਹੁੰਦੇ ਸੀ ਤਾਂ ਤੁਸੀਂ ਜਿਹੜਾ ਕਿ ਇਹਨੂੰ ਘੱਟ ਪਕਾ ਲੈਣਾ ਸੀ ਗੁੜ ਨੂੰ, ਤੇ ਜਾਂ ਤੁਸੀਂ ਜ਼ਿਆਦਾ ਗੁੜ ਪਾ ਲੈਣਾ ਸੀਗਾ, ਕਿਉਂਕਿ ਆਪਾਂ ਆਪਣੇ ਟੇਸਟ ਦੇ ਅਨੁਸਾਰ ਜੇ ਬਣਾਈ ਹੈਗੀ ਆ। ਸੋ ਦੋਸਤੋ, ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਿਓ ਤੇ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ। ਜੇ ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਖਾਂਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।